ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ ਛੇਵਾਂ, ਇਨ ਪੁੱਤਰਨ ਕੇ ਸੀਸ ਪਰ। ਅੱਗੇ ਸਾਖੀ ਬਾਬਾ ਦੀਪ ਸਿੰਘ ਜੀ ਸ਼ਹੀਦ ਕੀ ਚੱਲੀ। ਬਾਬਾ ਦੀਪ ਸਿੰਘ ਜੀ ਨੂੰ ਜਦ ਦਰਬਾਰ ਸਾਹਿਬ ਪਹੁੰਚੇ ਬਦਨੀਅਤ ਮੁਗਲਈ ਪਰਛਾਵਿਆਂ ਦਾ ਪਤਾ ਲੱਗਿਆ ਤਾਂ ਉਹਨਾਂ 18 ਸੇਰ ਦੇ ਖੰਡੇ ਵੱਲ ਹੱਥ ਵਧਾਇਆ। ਜਾਪਦਾ ਸੀ ਕਿ ਖੰਡਾ ਮਿਆਨ ਤੋੜ ਕੇ ਬਾਹਰ ਆ ਜਾਵੇਗਾ। ਮੈਨੂੰ ਕੰਦੀ ਬਾਬਾ ਯਾਦ ਆ ਰਿਹਾ ਸੀ। ਉਸਨੇ ਮੈਨੂੰ ਰਾਹ ਵਿੱਚ ਆਉਂਦਿਆਂ ਜਦੋਂ ਮੈਨੂੰ ਮੋਗੇ ਲਿਆ ਰਿਹਾ ਸੀ ਇਹ ਕਥਾ ਸੁਣਾਈ ਸੀ। ਉਹਨਾਂ ਖੰਡਾ ਕਮਰ ਕਸੇ ਵਿੱਚ ਕਸਣ ਲੱਗਿਆਂ ਮੁੱਠੇ ਨੂੰ ਹੌਲੀ ਜਿਹੇ ਕਿਹਾ, ਤੇਰੀ ਕਾਹਲ ਮੈਂ ਸਮਝ ਸਕਦਾ। ਕੌਲ ਹੈ ਤੇਰੇ ਨਾਲ ਕਿ ਤੇਰੀਆਂ ਦੋਹੇਂ ਪਾਸਿਆਂ ਦੀਆਂ ਧਾਰਾਂ ਨਾਲ ਮੁਗਲਾਂ ਦੇ ਸਿਰ ਲਾਹਾਂਗਾ। ਤੂੰ ਮੇਰਾ ਅੰਤ ਤੀਕ ਸਾਥ ਦਿੰਦਾ ਰਹੀਂ। ਬਿਨਾਂ ਇੱਕ ਪਲ ਦੀ ਦੇਰੀ ਲਾਏ ਰੌਸ਼ਨੀਆਂ ਦੇ ਵਣਜਾਰੇ ਮੁਗਲਈ ਪਰਛਾਵਿਆਂ ਨੂੰ ਮੇਟਣ ਲਈ ਅੰਮ੍ਰਿਤਸਰ ਸਾਹਿਬ ਵੱਲ ਤੁਰ ਪਏ। ਗੁਰਬਾਣੀ ਦੀ ਸੰਥਿਆ ਲੈਣ ਵਾਲੇ ਵਿਦਿਆਰਥੀ ਹੱਥਾਂ ਵਿੱਚ ਪੋਥੀਆਂ ਫੜੀ ਆ ਰਹੇ ਸਨ। ਉਹ ਬਾਬਾ ਜੀ ਨੂੰ ਗੁਰੂ ਕੀ ਕਾਸ਼ੀ ਦੀਆਂ ਬਰੂਹਾਂ ਤੇ ਮਿਲੇ। ਅੱਜ ਸੰਥਿਆ ਨਹੀਂ ਹੋਏਗੀ ਬਾਬਾ ਜੀ? ਕਿਉਂ ਨਹੀਂ ਹੋਏਗੀ? ਅੱਜ ਤਾਂ ਸੰਥਿਆ ਦੇ ਨਾਲ ਨਾਲ ਸਗੋਂ ਵਿਆਖਿਆ ਵੀ ਹੋਏਗੀ, ਬਾਬਾ ਜੀ ਬੋਲੇ। ਪੋਥੀਆਂ ਨੂੰ ਖਜ਼ਾਨਿਆਂ ਵਿੱਚ ਰੱਖੋ ਤੇ ਕਿਰਪਾਨਾਂ ਮਿਆਨਾਂ ਵਿੱਚੋਂ ਬਾਹਰ ਕੱਢੋ। ਅੱਜ ਤੁਹਾਡੀ ਸੰਥਿਆ ਦੀ ਜਮਾਤ ਮੈਦਾਨੇ ਜੰਗ ਵਿੱਚ ਹੋਏਗੀ। ਵਿਦਿਆਰਥੀਆਂ ਨੇ ਉਸਤਾਦ ਦੀ ਕਹੀ ਤੇ ਫੁੱਲ ਚੜ੍ਹਾਏ। ਤਰਨ ਤਾਰਨ ਵਾਲੀ ਲੀਕ ਸਾਰੇ ਵਿਦਿਆਰਥੀਆਂ ਤੇ ਜੱਥੇ ਦੇ ਬਾਕੀ ਸਿੰਘਾਂ ਨੇ ਬਿਨਾਂ ਝਿਜਕ ਪਾਰ ਕੀਤੀ। ਦੁਰਾਨੀ ਲੜਾਕੇ ਬਰਛੇ ਢਾਲਾਂ ਤੇ ਮਾਰ ਕੇ ਦਿਲ ਕੰਬਾਊ ਆਵਾਜ਼ਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ। ਹੋ ਸਕਦਾ ਉਹਨਾਂ ਦੇ ਆਸੇ-ਪਾਸਿਓਂ ਕਿਸੇ ਦਾ ਦਿਲ ਕੰਬਿਆ ਵੀ ਹੋਏ, ਪਰ ਸਿੰਘਾਂ ਨੂੰ ਤਾਂ ਐਸੀਆਂ ਆਵਾਜ਼ਾਂ ਸਗੋਂ ਹੋਰ ਜੋਸ਼ ਚੜ੍ਹਾਉਂਦੀਆਂ ਹਨ। ਸਿੰਘਾਂ ਨੇ ਨਗਾਰੇ ਤੇ ਚੋਟ ਲਾਈ। ਕਿਸੇ ਵਿਦਿਆਰਥੀ ਨੇ ਕਬੀਰ ਜੀ ਦਾ ਸ਼ਲੋਕ ਪੜ੍ਹਨਾ ਸ਼ੁਰੂ ਕੀਤਾ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ, ਤੇ ਵਿਆਖਿਆ ਆਰੰਭ ਹੋਈ। ਬੱਦਲਾਂ ਵਿੱਚੋਂ ਕੜਕਦੀ ਬਿਜਲੀ ਤਾੜ ਕਰਦੀ ਦੁਰਾਨੀ ਫੌਜਾਂ ਤੇ ਡਿੱਗੀ, ਜਦ ਬਾਬਾ ਜੀ ਨੇ ਧੂ ਕੇ ਖੰਡਾ ਮਿਆਨੋਂ ਕੱਢਿਆ। ਉਹ ਬਿਜਲੀ ਸਿੰਘਾਂ ਨੇ ਪਰਤ ਕੇ ਅਸਮਾਨ ਵਿੱਚ ਨਾ ਜਾਣ ਦਿੱਤੀ, ਸਗੋਂ ਇੱਕ ਸਿੰਘ ਨੇ ਫੜ ਕੇ ਆਪਣੀ ਮਿਆਨ ਵਿੱਚ ਪਾ ਲਈ। ਬਾਬਾ ਜੀ ਅਫਗਾਨਾਂ ਵੱਲ ਤੂਫਾਨ ਵਾਂਗ ਵਧੇ। ਹਮਰੀ ਜਾਤ ਪਾਤ ਗੁਰ ਸਤਗੁਰ, ਹਮ ਵੇਚਿਓ ਸਿਰ ਗੁਰ ਕੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸ਼ਬਦ ਆਰੰਭ ਹੋਇਆ। ਵਿਆਖਿਆ ਕਰਦੇ ਕਰਦੇ ਬਾਬਾ ਜੀ ਵਿੱਚ ਵਿੱਚ ਕਬੀਰ ਜੀ ਦੇ ਸ਼ਲੋਕ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ ਦਾ ਪ੍ਰਮਾਣ ਲਾ ਕੇ ਅਰਥ ਹੋਰ ਸਪਸ਼ਟ ਕਰ ਰਹੇ ਸਨ।
ਕਿੰਨਾ ਚਿਰ ਇਹ ਅਨੋਖੀ ਕਥਾ ਚੱਲਦੀ ਰਹੀ। ਬਾਬਾ ਜੀ ਸੰਥਿਆ ਤੇ ਕਥਾ ਦੀ ਸਮਾਪਤੀ ਵੱਲ ਵਧ ਰਹੇ ਸਨ। ਉਹਨਾਂ ਵਾਰਾਂ ਤੇ ਵਧੀਕ ਸ਼ਲੋਕਾਂ ਵਿੱਚੋਂ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ ਸ਼ਲੋਕ ਪੜ੍ਹਿਆ। ਪਠਾਨ ਸਰਦਾਰ ਨੇ ਵਾਰ ਕੀਤਾ। ਬਾਬਾ ਜੀ ਦੇ ਡਿੱਗਦੇ ਸਿਰੋਂ ਆਵਾਜ਼ ਆਈ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਮੁਗਲਾਂ ਪਠਾਨਾਂ ਨੂੰ ਜਾਪਿਆ ਕਥਾ ਦੀ ਸਮਾਪਤੀ ਹੋ ਗਈ ਹੈ, ਪਰ ਨਹੀਂ। ਪੰਜਵੇਂ ਸਤਿਗੁਰਾਂ ਦਾ ਸ਼ਬਦ ਸੂਰਬੀਰ ਬਚਨ ਕੇ ਬਲੀ ਇੱਕ ਵਿਦਿਆਰਥੀ ਨੇ ਬਾਬਾ ਜੀ ਵੱਲ ਦੇਖ ਕੇ ਪੜ੍ਹਨਾ ਆਰੰਭ ਕੀਤਾ। ਵਿਆਖਿਆ ਆਰੰਭ ਹੋਈ। ਬਾਬਾ ਜੀ ਨੇ ਸੀਸ ਚੱਕਿਆ, ਖੱਬੇ ਹੱਥ ਦੀ ਤਲੀ ਉੱਤੇ ਰੱਖਿਆ ਤੇ ਦਰਬਾਰ ਸਾਹਿਬ ਵੱਲ ਚਾਲੇ ਪਾਏ। ਜਹਾਨ ਖਾਨ ਮੈਦਾਨ ਵਿੱਚੋਂ ਭੱਜੇ ਆ ਰਹੇ ਸਿਪਾਹੀਆਂ ਨੂੰ ਪੁੱਛ ਰਿਹਾ ਸੀ, ਕੀ ਉਹ ਇਕੱਲਾ ਸੀ? ਉਹ ਇਕੱਲਾ ਸੀ ਸਿਰ ਤਲੀ ਤੇ, ਜਾਂ ਕੋਈ ਹੋਰ ਵੀ? ਜਹਾਨ ਖਾਨ ਦੀ ਆਵਾਜ਼ ਮੈਦਾਨ ਵਿੱਚੋਂ ਭੱਜ ਕੇ ਆਏ ਸਿਪਾਹੀਆਂ ਦੀਆਂ ਲੱਤਾਂ ਨਾਲੋਂ ਵੀ ਜ਼ਿਆਦਾ ਕੰਬ ਰਹੀ ਸੀ। ਪਤਾ ਨਹੀਂ ਹਜ਼ੂਰ, ਪਿੱਛੇ ਮੁੜ ਕੇ ਦੇਖਣ ਦਾ ਹੌਸਲਾ ਕੌਣ ਕਰਦਾ, ਪਰ ਸਾਡੇ ਮਗਰ ਆਉਂਦੇ ਸਿਪਾਹੀ ਚੀਕਾਂ ਮਾਰ ਰਹੇ ਸਨ ਕਿ ਜਿਹਾ ਉਸਤਾਦ ਹੈ ਤੇਹੇ ਹੀ ਵਿਦਿਆਰਥੀ ਨੇ। ਸਾਨੂੰ ਤਾਂ ਜਾਪਦਾ ਹੈ ਕਿ ਸਾਰਾ ਜੱਥਾ ਹੀ। ਹਜ਼ੂਰ, ਐਸੀ ਕਥਾ ਸੁਣਨ ਵਾਲੇ ਕੋਈ ਆਮ ਥੋੜ੍ਹਾ ਹੋਣਗੇ। ਇਹ ਸੀ ਇਤਿਹਾਸ ਦਾ ਪਹਿਲਾ ਪਾਠ ਬੋਧ ਸਮਾਗਮ, ਜਿਸ ਵਿੱਚ ਗੁਰਮਤਿ ਮਾਰਤੰਡ ਬਾਬਾ ਦੀਪ ਸਿੰਘ ਜੀ ਨੇ ਵਿਦਿਆਰਥੀਆਂ ਨੂੰ ਗੁਰਬਾਣੀ ਵਿਆਖਿਆ ਦਾ ਅਸਲ ਢੰਗ ਦੱਸਿਆ। ਵਾਹ, ਵਿਆਖਿਆ ਹੋਵੇ ਤਾਂ ਫਿਰ ਐਸੀ ਹੋਏ, ਸੁਣਦਿਆਂ ਮੇਰੇ ਮੂੰਹੋਂ ਨਿਕਲਿਆ। ਇਹੀ ਸੱਚ ਹੈ ਸ਼ੇਰਾ, ਗੁਰਬਾਣੀ ਵਿਆਖਿਆ ਸਰੀਰ ਲੇਖੇ ਲਾ ਕੇ ਹੀ ਕੀਤੀ ਜਾ ਸਕਦੀ ਹੈ। ਗੱਲਾਂ ਨਾਲ ਅਰਥ ਤਾਂ ਕਿਸੇ ਆਮ ਕਵੀ ਦੀ ਰਚਨਾ ਦੇ ਕੀਤੇ ਜਾ ਸਕਦੇ ਹਨ, ਧੁਰ ਕੀ ਬਾਣੀ ਦੇ ਨਹੀਂ। ਨਾਲੇ ਸਿੱਖ ਦਾ ਫਰਜ਼ ਹੈ ਕਿ ਉਹ ਮਹਾਰਾਜ ਦੇ ਚਰਨਾਂ ਵੱਲ ਹੀ ਦੇਖਦਾ ਰਹੇ। ਜਦ ਕੋਈ ਗੱਲਾਂ ਨਾਲ ਵਿਆਖਿਆ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਜਾਣੋ ਉਹ ਮਹਾਰਾਜ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਣ ਦੀ ਚੇਸ਼ਟਾ ਵਿੱਚ ਹੈ। ਸਿੱਖ ਨੂੰ ਇਹ ਸੋਭਦਾ ਨਹੀਂ। ਕੰਦੀ ਬਾਬਾ ਮੇਰੇ ਵੱਲ ਦੇਖਦਿਆਂ ਬੋਲਿਆ, ਕਿੱਥੇ ਚਲਾ ਗਿਆ ਪੁੱਤਰਾ? ਮੈਨੂੰ ਬਾਬੇ ਕੰਦੀ ਕੋਲ ਚਲੇ ਗਏ ਹੋਣ ਕਰਕੇ ਆਵਾਜ਼ ਮਾਰਦਾ ਬਾਬਾ ਭੰਗੂ ਬੋਲਿਆ। ਇੱਥੇ ਹੀ ਆ ਬਾਬਾ ਜੀ, ਬਾਬਾ ਦੀਪ ਸਿੰਘ ਜੀ ਦੇ ਚਰਨ ਪਰਸਨ ਲੈ ਗਿਆ ਸੀ ਬਾਬਾ ਕੰਦੀ, ਮੈਂ ਵਾਪਸ ਪਰਤਦਿਆਂ ਬੋਲਿਆ। ਕੰਦੀ ਦਾ ਪੱਲਾ ਨਾ ਛੱਡਿਓ ਪੁੱਤਰੋ, ਮੈਂ ਰਹਾਂ ਨਾ ਰਹਾਂ, ਕੰਦੀ ਸਦਾ ਤੁਹਾਡੇ ਸੰਗ ਰਹੇਗਾ। ਬਸ ਤੁਸੀਂ ਕਦੇ ਪਿੱਠ ਨਾ ਭੁਆਇਓ। ਜਿਹੜੇ ਬਾਲ ਨੇ ਵੀ ਕੰਦੀ ਦੀ ਉਂਗਲ ਛੱਡ ਕੇ ਕਿਸੇ ਹੋਰ ਦੀ ਫੜੀ ਤੇ ਕਿਸੇ ਹੋਰ ਕਥਾ ਤੇ ਸਵਾਰ ਹੋ ਗਿਆ, ਉਸ ਪੱਲੇ ਖੁਆਰੀ ਪਵੇਗੀ। ਆਉਣ ਵਾਲੇ ਸਮੇਂ ਵਿੱਚ ਬਹੁਤ ਲੋਕ ਮਿਲਣਗੇ ਤੁਹਾਨੂੰ ਜਿਹੜੇ ਸਿੱਖ ਕਥਾ ਨੂੰ ਤਰਕਾਂ, ਵਿਦੇਸ਼ੀ ਕਹਾਣੀਆਂ ਦਾ ਮੁਲੰਮਾ ਚਾੜ੍ਹ ਕੇ ਬਾਜ਼ਾਰਾਂ ਵਿੱਚ ਵੇਚਦੇ ਫਿਰਦੇ ਹੋਣਗੇ। ਉਹਨਾਂ ਤੋਂ ਬਚਣਾ ਹੈ ਮੇਰੇ ਪੁੱਤਰੋ। ਕੰਦੀ ਰੂਪੀ ਕਥਾ ਦਾ ਪੱਲਾ ਨਾ ਛੱਡਿਓ ਤੇ ਸਿਦਕ ਭਰੋਸਾ ਕਾਇਮ ਰੱਖਿਓ। ਬਾਬੇ ਨੇ ਸਾਨੂੰ ਭਵਿੱਖ ਲਈ ਸੁਚੇਤ ਕਰਦਿਆਂ ਕਿਹਾ। ਸੱਤ ਬਚਨ ਬਾਬਾ ਜੀ। ਚਲੋ ਫਿਰ ਹੁਣ ਕਥਾ ਅੱਗੇ ਸ਼ੁਰੂ ਕਰਦੇ ਹਾਂ।
ਭਾਈ ਭਗਤੇ ਦੇ ਘਰ ਮਾਤਾ ਜਿਉਣੀ ਦੀ ਕੁੱਖੋਂ ਇੱਕ ਬਾਲ ਨੇ ਜਨਮ ਲਿਆ, ਜਿਸ ਦਾ ਨਾਮ ਦੀਪਾ ਰੱਖਿਆ ਗਿਆ। ਛੋਟੇ ਹੁੰਦਿਆਂ ਤੋਂ ਹੀ ਉਹ ਆਮ ਬਾਲਾਂ ਜਿਹਾ ਨਹੀਂ ਸੀ। ਦੀਪਾ ਬਹੁਤ ਸ਼ਾਂਤ ਤੇ ਸਬਰ ਵਿੱਚ ਰਹਿਣ ਵਾਲਾ ਭੁਜੰਗੀ ਸੀ। ਪੋਥੀਆਂ ਵਿੱਚ ਸਾਰਾ ਦਿਨ ਸੋਹਣੇ ਸੋਹਣੇ ਅੱਖਰ ਪਾਉਂਦੇ ਰਹਿਣਾ ਤੇ ਹੋਰ ਸੁੰਦਰ ਲਿਖਣ ਦਾ ਅਭਿਆਸ ਕਰਦੇ ਰਹਿਣਾ ਉਸ ਦਾ ਵੱਡਾ ਸ਼ੌਕ ਸੀ। ਅੱਜ ਅੱਖਰ ਕੱਲ੍ਹ ਨਾਲੋਂ ਸੋਹਣੇ ਆ ਨਾ ਮਾਂ? ਹਰ ਰੋਜ਼ ਸੁੰਦਰ ਅੱਖਰ ਪਾ ਕੇ ਉਹ ਮਾਂ ਨੂੰ ਦਿਖਾਉਂਦਾ। ਹਾਂ ਪੁੱਤ, ਕੱਲ੍ਹ ਨਾਲੋਂ ਤਾਂ ਕਿੰਨੇ ਸੋਹਣੇ ਆ। ਮਾਂ ਵੀ ਨਿੱਤ ਹੱਲਾਸ਼ੇਰੀ ਦਿੰਦੀ। ਇੱਕ ਦਿਨ ਉਸਨੇ ਬਹੁਤ ਸੋਹਣਾ ਇੱਕ ਓੰਕਾਰ ਲਿਖਿਆ ਤੇ ਮਾਂ ਨੂੰ ਦਿਖਾਉਂਦਿਆਂ ਬੋਲਿਆ, ਇਹ ਏਕਾ ਕਿਰਪਾਨ ਜਿਹਾ ਹੈ ਨਾ ਮਾਂ? ਤੇ ਮਾਂ ਬਸ ਮੁਸਕਰਾ ਪਈ। ਇਹ ਊੜਾ ਮਹਾਰਾਜ ਨੇ ਖੁੱਲ੍ਹਾ ਕਿਉਂ ਰੱਖਿਆ ਮਾਂ? ਇੱਕ ਓੰਕਾਰ ਦਾ ਊੜਾ। ਮਹਾਰਾਜ ਦੀਆਂ ਰਮਜ਼ਾਂ ਨੇ ਪੁੱਤ, ਮਹਾਰਾਜ ਹੀ ਜਾਣਨ, ਤੂੰ ਉਹਨਾਂ ਤੋਂ ਹੀ ਪੁੱਛ ਲਵੀਂ। ਗੱਲਾਂ ਗੱਲਾਂ ਵਿੱਚ ਮਾਂ ਨੇ ਅਨੰਦਪੁਰ ਸਾਹਿਬ ਜਾਣ ਦਾ ਇਸ਼ਾਰਾ ਕਰ ਦਿੱਤਾ ਸੀ। ਇੱਕ ਦਿਨ ਦੀਪਾ ਖੇਤੋਂ ਲੱਕੜ ਘੜ ਕੇ ਲਿਆਇਆ, ਬਹੁਤ ਸੋਹਣੀ। ਆਉਂਦਿਆਂ ਹੀ ਮਾਂ ਨੂੰ ਦਿਖਾ ਕੇ ਬੋਲਿਆ, ਤੈਨੂੰ ਪਤਾ ਹੈ ਮਾਂ ਇਹ ਕੀ ਹੈ? ਇਹ ਤਾਂ ਕੋਈ ਸ਼ਸਤਰ ਲੱਗਦਾ ਪੁੱਤ। ਹਾਂ ਮਾਂ, ਇਹ ਖੰਡਾ ਹੈ। ਖੰਡਾ ਮੈਨੂੰ ਸਾਰੇ ਸ਼ਸਤਰਾਂ ਵਿੱਚੋਂ ਸੋਹਣਾ ਲੱਗਦਾ ਮਾਂ, ਇੱਕ ਓੰਕਾਰ ਦੇ ਏਕੇ ਜਿਹਾ। ਤੇ ਉਸਨੇ ਉਹ ਲੱਕੜ ਦਾ ਖੰਡਾ ਕਮਰ ਕਸੇ ਵਿੱਚ ਸੱਜੇ ਪਾਸੇ ਟੰਗ ਲਿਆ, ਖੱਬੇ ਪਾਸੇ ਕਲਮਾਂ ਟੰਗੀਆਂ ਹੋਈਆਂ ਸਨ। ਮੈਂ ਵੱਡਾ ਹੋ ਕੇ ਪੋਥੀਆਂ ਲਿਖਿਆ ਕਰਾਂਗਾ ਮਾਂ, ਕਲਮਾਂ ਠੀਕ ਕਰਦਿਆਂ ਉਸਨੇ ਕਿਹਾ। ਖੰਡੇ ਦਾ ਮੁੱਠਾ ਉੱਤੋਂ ਕਲਮਾਂ ਨਾਲ ਛੋਹ ਰਿਹਾ ਸੀ। ਕਮਾਲ ਇਹ ਵੀ ਸੀ ਕਿ ਖੰਡਾ ਤੇ ਕਲਮਾਂ ਦੋਵੇਂ ਉਸਨੇ ਇੱਕੋ ਲੱਕੜ ਵਿੱਚੋਂ ਘੜੀਆਂ ਸਨ। ਤੇ ਇਹ ਖੰਡਾ ਇਹਦੇ ਨਾਲ ਕੀ ਕਰੇਗਾ? ਮਾਂ ਬੋਲੀ। ਜਿਹੜੇ ਪੋਥੀਆਂ ਵੱਲ ਬੁਰੀ ਨਜ਼ਰ ਰੱਖਣਗੇ ਉਹਨਾਂ ਲਈ ਇਹ ਖੰਡਾ ਉਹਨਾਂ ਲਈ ਹੈ। ਖੰਡੇ ਨਾਲ ਮੈਂ ਉਹਨਾਂ ਦੋਖੀਆਂ ਦੇ ਸਿਰ ਲਾਹਾਂਗਾ ਮਾਂ। ਗੱਲ ਕਰਦਿਆਂ ਉਸ ਦਾ ਇੱਕ ਹੱਥ ਖੰਡੇ ਤੇ ਦੂਜਾ ਕਲਮਾਂ ਤੇ ਸੀ। ਉਹ ਅਨੰਦਪੁਰ ਸਾਹਿਬ ਆਏ, ਸਾਰਾ ਪਰਿਵਾਰ ਆਪਣੇ ਵੱਡੇ ਪਰਿਵਾਰ ਕੋਲ। ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਹੇ ਸਨ ਕਿ ਦੀਪਾ ਇੱਕ ਥਾਂ ਰੁਕ ਗਿਆ। ਰਾਹ ਵਿੱਚ ਕੁਝ ਵਿਦਿਆਰਥੀ ਇੱਕ ਉਸਤਾਦ ਤੋਂ ਅੱਖਰ ਪਾਉਣੇ ਸਿੱਖ ਰਹੇ ਸਨ। ਦੀਪਾ ਉੱਥੇ ਹੀ ਖਲੋ ਗਿਆ। ਉਸਤਾਦ ਨੇ ਕਿਸੇ ਬਾਲ ਦੀ ਪੋਥੀ ਤੇ ਅੱਖਰ ਪਾਇਆ ਤੇ ਬੋਲੇ, ਇੱਕ ਓੰਕਾਰ। ਇਸ ਊੜੇ ਦਾ ਮੂੰਹ ਖੁੱਲ੍ਹਾ ਕਿਉਂ ਹੈ ਭਾਈ ਸਾਹਿਬ ਜੀ? ਦੀਪੇ ਨੇ ਉਸਤਾਦ ਵੱਲ ਦੇਖਦਿਆਂ ਪੁੱਛਿਆ। ਇਸ ਖੁੱਲ੍ਹੇ ਊੜੇ ਵਿੱਚ ਪਾਤਾਲਾਂ ਪਾਤਾਲ, ਲੱਖ ਆਗਾਸਾ ਆਗਾਸ ਸਮਾਏ ਹੋਏ ਨੇ ਭਾਈ। ਇਸੇ ਵਿੱਚ ਧਰਤੀ ਹੋਰ ਪਰੈ ਹੋਰ ਹੋਰ ਵੀ ਨੇ ਤੇ ਕਈ ਕੋਟ ਸਸੀਅਰ ਸੂਰ ਨਖੱਤਰ ਵੀ, ਸੋ ਇਹ ਤਾਂ ਹੀ ਖੁੱਲ੍ਹਾ ਹੈ। ਉਸਤਾਦ ਨੇ ਮੁਸਕਰਾਉਂਦਿਆਂ ਦੀਪੇ ਵੱਲ ਦੇਖਿਆ ਤੇ ਬੋਲੇ। ਐਸੀ ਰੂਹਾਨੀ ਮੁਸਕਰਾਹਟ ਦੀਪੇ ਨੇ ਪਹਿਲਾਂ ਕਦੇ ਕਿਸੇ ਦੇ ਚਿਹਰੇ ਤੇ ਨਹੀਂ ਦੇਖੀ ਸੀ। ਇੰਨੇ ਨੂੰ ਇੱਕ ਬਾਲ ਨੇ ਆ ਕੇ ਉਸਤਾਦ ਦੇ ਗਲ ਵਿੱਚ ਪਿੱਛਿਓਂ ਬਾਹਾਂ ਪਾ ਦਿੱਤੀਆਂ ਤੇ ਬੋਲਿਆ, ਆਪ ਜੀ ਨੂੰ ਪਤਾ ਹੈ ਮੈਨੂੰ ਅੱਜ ਸ਼ਸਤਰ ਵਿੱਦਿਆ ਦੇਣ ਵਾਲੇ ਭਾਈ ਸਾਹਿਬ ਨੇ ਕਿਹੜਾ ਸ਼ਸਤਰ ਦਿੱਤਾ ਹੈ? ਬਾਲ ਬੋਲਿਆ, ਤੁਸੀਂ ਆਪ ਹੀ ਦੱਸੋ।
ਉਸਤਾਦ ਜੀ ਬਾਲ ਵੱਲ ਪਿੱਛੇ ਨੂੰ ਦੇਖਦਿਆਂ ਬੋਲੇ। ਬਾਲ ਨੇ ਗਲ ਵਿੱਚੋਂ ਬਾਹਾਂ ਲਾਹੀਆਂ ਤੇ ਅੱਗੇ ਆਉਂਦਿਆਂ ਕਮਰ ਕਸੇ ਵਿੱਚੋਂ ਸ਼ਸਤਰ ਕੱਢਿਆ। ਦੂਰ ਪਹਾੜਾਂ ਵਿੱਚੋਂ ਇੱਕ ਹਾਥੀ ਦੇ ਕਰਾਉਣ ਦੀ ਆਵਾਜ਼ ਆਈ। ਇਹ ਕਿਹੜਾ ਸ਼ਸਤਰ ਹੈ ਭਾਈ? ਬੜਾ ਸੋਹਣਾ। ਇਹ ਨਾਗਣੀ ਹੈ ਪਿਤਾ ਜੀ, ਤੇ ਆਪ ਜੀ ਨੂੰ ਪਤਾ ਹੈ ਇਹ ਕਿਵੇਂ ਬਣਦੀ ਹੈ? ਜਦ ਅਸਮਾਨੋਂ ਬਿਜਲੀ ਡਿੱਗਦੀ ਹੈ ਤਾਂ ਕੋਈ ਕੋਈ ਸਿੰਘ ਉਸ ਨੂੰ ਫੜ ਲੈਂਦੇ ਹਨ ਤੇ ਲੋਹੇ ਦੇ ਬਰਛੇ ਉੱਤੇ ਮੜ੍ਹ ਦਿੰਦੇ ਹਨ, ਫੇਰ ਬਣਦੀ ਹੈ ਨਾਗਣੀ। ਬਾਲ ਨੇ ਛੋਟਾ ਜਿਹਾ ਨਾਗਣੀ ਬਰਛਾ ਉਸਤਾਦ ਨੂੰ ਫੜਾਉਂਦਿਆਂ ਕਿਹਾ, ਵਾਹ ਭਾਈ ਬਚਿੱਤਰ ਸਿੰਘ, ਖੂਬ ਹੈ ਤੇਰੀ ਨਾਗਣੀ ਤਾਂ, ਹਾਥੀਆਂ ਦੇ ਮੱਥੇ ਪਾੜ ਦੇਣ ਵਾਲੀ। ਉਸਤਾਦ ਜੀ ਬਾਲ ਭਾਈ ਬਚਿੱਤਰ ਸਿੰਘ ਨੂੰ ਬੋਲੇ, ਤੇ ਇਹਦਾ ਵਾਰ ਕਿੱਥੇ ਕਰੀਦਾ ਹੈ? ਉਹਨਾਂ ਬਾਲ ਬਚਿੱਤਰ ਸਿੰਘ ਨੂੰ ਪੁੱਛਿਆ। ਭਾਈ ਸਾਹਿਬ ਕਹਿੰਦੇ ਸਨ ਕਿ ਜਿਸ ਸਿੰਘ ਉੱਤੇ ਮਹਾਰਾਜ ਦੀ ਮਿਹਰ ਹੋਵੇ ਤੇ ਉਸ ਨੂੰ ਨਾਗਣੀ ਵਰਤਣ ਦਾ ਵੱਲ ਆ ਜਾਵੇ ਤਾਂ ਉਹ ਇਕੱਲਾ ਸਿੰਘ ਲੱਖਾਂ ਦੇ ਲਸ਼ਕਰ ਤੇ ਭਾਰੂ ਪੈ ਸਕਦਾ ਹੈ। ਹਾਥੀਆਂ ਦੇ ਮੱਥੇ ਪਾੜ ਦਿੰਦੀ ਹੈ ਇਹ ਨਾਗਣੀ। ਬਾਲ ਭਾਈ ਬਚਿੱਤਰ ਸਿੰਘ ਨਾਗਣੀ ਨੂੰ ਫੜ ਕੇ ਪਿੱਛੇ ਤੋਂ ਅੱਗੇ ਲਿਆਉਂਦਿਆਂ ਬੋਲੇ, ਜਿਵੇਂ ਕੋਈ ਸੂਰਮਾ ਬਰਛੇ ਦਾ ਵਾਰ ਕਰਦਾ ਹੈ। ਤੇ ਹਾਥੀ ਦੇ ਮੱਥੇ ਤੱਕ ਪਹੁੰਚੇਗੀ ਕਿਵੇਂ? ਸਿੰਘ ਘੋੜੇ ਉੱਤੇ ਖੜ੍ਹ ਕੇ ਇੱਕ ਉੱਚੀ ਛਾਲ ਮਾਰੇ ਤੇ ਹਾਥੀ ਦੇ ਮੱਥੇ ਵਿੱਚ ਧਸਾ ਦੇਵੇ। ਬਾਲ ਭਾਈ ਬਚਿੱਤਰ ਸਿੰਘ ਤੇ ਉਸਤਾਦ ਜੀ ਦੀ ਗੱਲਬਾਤ ਹੋ ਰਹੀ ਸੀ ਤੇ ਦੀਪਾ ਖਲੋਤਾ ਇਹ ਸਭ ਦੇਖ ਰਿਹਾ ਸੀ। ਉਸਨੇ ਕੋਲ ਖਲੋਤੇ ਸਿੰਘ ਨੂੰ ਉਸਤਾਦ ਵੱਲ ਇਸ਼ਾਰਾ ਕਰਦਿਆਂ ਪੁੱਛਿਆ, ਇਹ ਗੁਰਮੁਖ ਕੌਣ ਨੇ? ਇਹ ਭਾਈ ਮਨੀ ਸਿੰਘ ਜੀ ਨੇ ਪਿਆਰਿਓ, ਸਿੰਘ ਨੇ ਬੜੇ ਪ੍ਰੇਮ ਨਾਲ ਦੱਸਿਆ। ਧੰਨ ਧੰਨ ਭਾਈ ਮਨੀ ਸਿੰਘ ਜੀ ਆਖਦਿਆਂ ਦੀਪੇ ਨੇ ਹੱਥ ਜੋੜ ਲਏ ਤੇ ਸਿਰ ਨਿਵਾ ਕੇ ਭਾਈ ਸਾਹਿਬ ਨੂੰ ਨਮਸਕਾਰ ਕੀਤੀ। ਭਾਵੇਂ ਦੀਪਾ ਹੁਣ ਅੱਗੇ ਨੂੰ ਚੱਲ ਪਿਆ ਸੀ, ਪਰ ਉਹ ਮੁੜ-ਮੁੜ ਭਾਈ ਮਨੀ ਸਿੰਘ ਜੀ ਵੱਲ ਦੇਖਦਾ ਜਾ ਰਿਹਾ ਸੀ। ਉਸ ਨੂੰ ਜਾਪ ਰਿਹਾ ਸੀ ਕਿ ਜਿਵੇਂ ਕੋਈ ਪੁਰਾਣਾ ਗਵਾਚਿਆ ਲੱਭ ਗਿਆ ਹੋਵੇ। ਮਹਾਰਾਜ ਆ ਰਹੇ ਨੇ ਭਾਈ, ਦਰਸ਼ਨ ਭਲਾਖੀ ਦਰਬਾਰ ਵਿੱਚ ਪਹੁੰਚੋ। ਇੱਕ ਸਿੰਘ ਦੀ ਆਵਾਜ਼ ਦੀਪੇ ਨੂੰ ਸੁਣੀ ਤੇ ਉਹ ਦਰਬਾਰ ਵੱਲ ਭੱਜ ਗਿਆ। ਉਸ ਨੇ ਪਹਿਲੀ ਵਾਰ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ। ਉਹ ਨਿਸ਼ਬਦ ਹੋ ਗਿਆ। ਬੋਲਦਾ ਤਾਂ ਉਹ ਪਹਿਲਾਂ ਵੀ ਜ਼ਿਆਦਾ ਨਹੀਂ ਸੀ, ਪਰ ਹੁਣ ਤਾਂ ਇੰਜ ਜਾਪਦਾ ਸੀ ਜਿਵੇਂ ਬੋਲਣ ਤੋਂ ਅਸਮਰੱਥ ਹੀ ਹੋ ਗਿਆ ਹੋਵੇ। ਮਹਾਰਾਜ ਦੇ ਚਿਹਰੇ ਨੂੰ ਬਿਆਨਣ ਲਈ ਕੋਈ ਸ਼ਬਦ ਨਹੀਂ ਸਨ ਉਸ ਕੋਲ। ਉਸ ਕੋਲ ਕੀ, ਦੁਨੀਆ ਭਰ ਦੀਆਂ ਭਾਸ਼ਾਵਾਂ ਇਕੱਠੀਆਂ ਹੋ ਕੇ ਵੀ ਮਹਾਰਾਜ ਜੀ ਦੇ ਦੀਦਾਰਿਆਂ ਨੂੰ ਆਉਂਦੀਆਂ ਤਾਂ ਗੂੰਗੀਆਂ ਹੋ ਜਾਂਦੀਆਂ। ਮਹਾਰਾਜ ਦਾ ਸਰੂਪ ਬਿਆਨ ਸਕਣਾ ਸੰਸਾਰ ਦੀਆਂ ਬੋਲੀਆਂ ਦੇ ਵੱਸ ਵਿੱਚ ਕਿੱਥੇ ਸੀ। ਦੁਨੀਆ ਭਰ ਦਾ ਸਾਰਾ ਸੁਹੱਪਣ ਨਿੱਤ ਦਿਨ ਅਨੰਦਪੁਰ ਸਾਹਿਬ ਦੀ ਧੂੜ ਮੱਥਿਆਂ ਨੂੰ ਲਾਉਂਦਾ ਸੀ, ਕਿਉਂਕਿ ਉਸ ਧੂੜ ਨੂੰ ਹਰ ਰੋਜ਼ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੁੰਦੀ ਸੀ। ਸਿੱਖ ਤਾਂ ਇੰਨੇ ਸੋਹਣੇ ਹੋਣਗੇ ਹੀ ਜਦ ਮਹਾਰਾਜ ਐਸੇ ਨੇ। ਦੀਪੇ ਨੂੰ ਭਾਈ ਮਨੀ ਸਿੰਘ ਦੀ ਯਾਦ ਆਈ। ਦੀਪੇ ਨੇ ਸੱਚੇ ਪਾਤਸ਼ਾਹ ਤੋਂ ਅੰਮ੍ਰਿਤ ਛਕਿਆ ਤੇ ਦੀਪ ਸਿੰਘ ਬਣ ਗਿਆ। ਦੀਪੇ ਤੋਂ ਦੀਪ ਸਿੰਘ ਬਣੇ ਇਸ ਭੁਜੰਗੀ ਦੇ ਨਾਮ ਨਾਲ ਹਜੇ ਕਈ ਤਖੱਲਸ ਹੋਰ ਲੱਗਣੇ ਸਨ। ਉਸ ਨੂੰ ਸ਼ਹਾਦਤ ਤੋਂ ਪਹਿਲਾਂ ਹੀ ਸ਼ਹੀਦ ਕਿਹਾ ਜਾਣਾ ਸੀ।
ਉਸ ਦੇ ਨਾਮ ਅੱਗੇ ਬਾਬਾ ਵੀ ਤਾਂ ਲੱਗਣਾ ਸੀ। ਬਾਟੇ ਵਿੱਚ ਉਸ ਦਾ ਮਨ ਭਾਉਂਦਾ ਸ਼ਸਤਰ ਖੰਡਾ ਫੇਰਿਆ ਗਿਆ ਤੇ ਉਸ ਵਿੱਚੋਂ ਤਿਆਰ ਹੋਏ ਅੰਮ੍ਰਿਤ ਨੂੰ ਛਕ ਲੈਣ ਮਗਰੋਂ ਉਹ ਅਨੰਦਪੁਰ ਸਾਹਿਬ ਹੀ ਟਿਕ ਗਿਆ। ਉਸ ਦਾ ਉਸਤਾਦ ਉੱਥੇ ਸੀ, ਸੋ ਉਸ ਨੇ ਹੁਣ ਹੋਰ ਕਿੱਥੇ ਜਾਣਾ ਸੀ। ਖੰਡੇ ਬਾਟੇ ਦੀ ਪੌਲ ਲੈਣ ਮਗਰੋਂ ਉਹ ਭਾਈ ਮਨੀ ਸਿੰਘ ਕੋਲ ਗਿਆ। ਭਾਈ ਮਨੀ ਸਿੰਘ ਜੀ ਨੇ ਦੋ ਕਲਮਾਂ ਦੀਪ ਸਿੰਘ ਵੱਲ ਕਰਦਿਆਂ ਕਿਹਾ, ਆਓ ਭਾਈ ਦੀਪ ਸਿੰਘ ਜੀ, ਕਰੀਏ ਸੇਵਾ ਸ਼ੁਰੂ। ਦੋ ਕਲਮਾਂ? ਦੀਪ ਸਿੰਘ ਨੇ ਭਾਈ ਸਾਹਿਬ ਨੂੰ ਇੱਕ ਕਲਮ ਵਾਪਸ ਕਰਦਿਆਂ ਕਿਹਾ, ਜੀ ਦੋ, ਦੋਹੇ ਤੁਹਾਡੇ ਲਈ ਨੇ। ਦੋ ਵੱਡੇ ਗ੍ਰੰਥਾਂ ਦੇ ਉਤਾਰੇ ਤੁਸਾਂ ਕਰਨੇ ਨੇ ਇਹਨਾਂ ਨਾਲ, ਸੋ ਸੰਭਾਲ ਕੇ ਰੱਖੋ ਦੋਹੇ ਕਲਮਾਂ। ਸਤਿਗੁਰਾਂ ਆਪ ਘੜੀਆਂ ਨੇ ਤੁਹਾਡੇ ਲਈ। ਵਾਹਿਗੁਰੂ। ਦੀਪ ਸਿੰਘ ਜੀ ਦੇ ਮੂੰਹੋਂ ਇਹੀ ਨਿਕਲਿਆ। ਉਹਨਾਂ ਨੇ ਸੁਣਿਆ ਹੋਇਆ ਸੀ ਕਿ ਸਤਿਗੁਰੂ ਜਾਣੀ ਜਾਣ ਨੇ, ਪਰ ਅੱਜ ਦੇਖ ਵੀ ਲਿਆ ਸੀ। ਮਹਾਰਾਜ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਮੈਨੂੰ ਲਿਖਣ ਦਾ ਸ਼ੌਕ ਹੈ। ਬੋਲੇ ਤਾਂ ਉਹ ਆਪਣੇ ਆਪ ਨਾਲ ਸਨ, ਪਰ ਸੁਣ ਭਾਈ ਮਨੀ ਸਿੰਘ ਜੀ ਨੇ ਵੀ ਲਿਆ ਸੀ। ਮਹਾਰਾਜ ਜੀਆਂ ਦੀ ਅੰਤਰਜਾਮਤਾ ਦਾ ਅੰਦਾਜ਼ਾ ਹਜੇ ਸਾਥੋਂ ਕਿੱਥੇ ਲੱਗਣਾ ਹੈ ਦੀਪ ਸਿੰਘ ਜੀ। ਭਾਈ ਮਨੀ ਸਿੰਘ ਜੀ ਦੇ ਬੋਲ ਭਵਿੱਖ ਵੱਲ ਇਸ਼ਾਰਾ ਕਰ ਰਹੇ ਸਨ। ਕੀ ਮੈਂ ਬਾਲ ਭਾਈ ਬਚਿੱਤਰ ਸਿੰਘ ਜੀ ਦੀ ਨਾਗਣੀ ਮੱਥੇ ਨੂੰ ਛੁਹਾ ਸਕਦਾ ਹਾਂ? ਦੀਪ ਸਿੰਘ ਨੇ ਭਾਈ ਮਨੀ ਸਿੰਘ ਤੋਂ ਪੁੱਛਿਆ। ਹਾਂ ਹਾਂ, ਕਿਉਂ ਨਹੀਂ। ਭਾਈ ਬਚਿੱਤਰ ਸਿੰਘ ਜੀ, ਆਪਣੀ ਨਾਗਣੀ ਦੇ ਦਰਸ਼ਨ ਕਰਵਾਇਓ ਭਾਈ ਦੀਪ ਸਿੰਘ ਜੀ ਨੂੰ। ਭਾਈ ਮਨੀ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਹਾਕ ਮਾਰੀ। ਉਹ ਚਾਅ ਵਿੱਚ ਦੂਜੇ ਵਿਦਿਆਰਥੀਆਂ ਨੂੰ ਆਪਣੀ ਛੋਟੀ ਨਾਗਣੀ ਦਿਖਾ ਰਹੇ ਸਨ। ਦੀਪ ਸਿੰਘ ਨੇ ਨਾਗਣੀ ਫੜੀ ਤੇ ਮੱਥੇ ਨੂੰ ਛੁਹਾਈ। ਆਪ ਜੀ ਦਾ ਪਸੰਦੀਦਾ ਸ਼ਸਤਰ ਕਿਹੜਾ ਹੈ? ਬਚਿੱਤਰ ਸਿੰਘ ਨੇ ਦੀਪ ਸਿੰਘ ਨੂੰ ਪੁੱਛਿਆ। ਖੰਡਾ, ਦੀਪ ਸਿੰਘ ਨੇ ਤੁਰੰਤ ਜਵਾਬ ਦਿੱਤਾ, ਪਰ ਮੈਨੂੰ ਆਪ ਜੀ ਦੀ ਨਾਗਣੀ ਵੀ ਬਹੁਤ ਸੋਹਣੀ ਲੱਗੀ। ਮੈਨੂੰ ਭਾਈ ਸਾਹਿਬ ਜੀ ਕਹਿੰਦੇ ਸਨ ਕਿ ਜਦ ਮੈਂ ਨਾਗਣੀ ਚਲਾਉਣ ਵਿੱਚ ਮਾਹਰ ਹੋ ਗਿਆ ਤਾਂ ਸੱਚੇ ਪਾਤਸ਼ਾਹ ਆਪ ਹਾਥੀਆਂ ਦੇ ਮੱਥੇ ਪਾੜਨ ਲਈ ਵੱਡਾ ਨਾਗਣੀ ਬਰਛਾ ਮੈਨੂੰ ਦੇਣਗੇ। ਉਦੋਂ ਫਿਰ ਮੈਂ ਇਹ ਛੋਟੀ ਨਾਗਣੀ ਆਪ ਜੀ ਨੂੰ ਦੇ ਦਿਆਂਗਾ। ਬਹੁਤ ਹੀ ਪਿਆਰ ਨਾਲ ਭਾਈ ਬਚਿੱਤਰ ਸਿੰਘ ਬੋਲੇ। ਭਾਈ ਦੀਪ ਸਿੰਘ ਜੀ ਨੇ ਗੁਰਬਾਣੀ ਲਿਖਣ ਦੀ ਵਿੱਦਿਆ ਭਾਈ ਮਨੀ ਸਿੰਘ ਜੀ ਪਾਸੋਂ ਤਨਦੇਹੀ ਨਾਲ ਪ੍ਰਾਪਤ ਕੀਤੀ। ਜਦੋਂ ਪੋਥੀਆਂ ਲਿਖਣ ਵਿੱਚ ਮਾਹਰ ਹੋ ਗਏ ਤਾਂ ਇੱਕ ਦਿਨ ਮਹਾਰਾਜ ਨੇ ਦੀਪ ਸਿੰਘ ਨੂੰ ਪਿੰਡ ਵਾਪਸ ਮੁੜ ਜਾਣ ਲਈ ਕਿਹਾ, ਅਸੀਂ ਆਪ ਤੁਹਾਨੂੰ ਸੱਦਾਂਗੇ ਭਾਈ, ਪਰ ਤੁਸੀਂ ਅਭਿਆਸ ਜਾਰੀ ਰੱਖਿਓ। ਮਹਾਰਾਜ ਨੇ ਭਾਈ ਦੀਪ ਸਿੰਘ ਨੂੰ ਕਿਹਾ। ਭਾਵੇਂ ਅਨੰਦਪੁਰ ਸਾਹਿਬ ਤੋਂ ਜਾਣ ਦਾ ਚਿੱਤ ਤਾਂ ਨਹੀਂ ਸੀ, ਪਰ ਮਹਾਰਾਜ ਦੀ ਆਗਿਆ ਅੱਗੇ ਸੀਸ ਨਿਵਾਉਣਾ ਸਿੱਖ ਦਾ ਫਰਜ਼ ਹੈ। ਸਮਾਂ ਬੀਤਿਆ। ਅਨੰਦਪੁਰ ਸਾਹਿਬ, ਚਮਕੌਰ, ਮਾਛੀਵਾੜਾ ਹੁੰਦੇ ਹੋਏ ਮਹਾਰਾਜ ਹੁਣ ਮੁਕਤਸਰ ਪਹੁੰਚ ਗਏ ਸਨ। ਬੇਦਾਵਾ ਲਿਖ ਕੇ ਦੇ ਆਏ ਸਿੱਖ ਮੁਕਤਸਰ ਸਾਹਿਬ ਸਿਰਾਂ ਵੱਲੋਂ ਬੇਪਰਵਾਹ ਹੋ ਕੇ ਲੜੇ। ਭਾਈ ਮਹਾਂ ਸਿੰਘ ਨੂੰ ਮਹਾਰਾਜ ਦੀ ਗੋਦ ਨਸੀਬ ਹੋਈ, ਭਾਵੇਂ ਕੁਝ ਪਲਾਂ ਲਈ ਹੀ ਸਹੀ। ਆਪ ਜੀ ਮੰਗੋ, ਕੀ ਮੰਗਦੇ ਹੋ? ਮਹਾਰਾਜ ਬੋਲੇ। ਪਰ ਭਾਈ ਮਹਾਂ ਸਿੰਘ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਕੇ ਚਿਹਰੇ ਵਿੱਚੋਂ ਵਗ ਰਹੇ ਲਹੂ ਵਿੱਚ ਰਲ ਗਏ।
ਸ੍ਰਿਸ਼ਟੀ ਦਾ ਰਾਜ ਵੀ ਜੇ ਅੱਜ ਤੁਸੀਂ ਮੰਗ ਲਓ, ਜੇ ਬੋਲ ਕੇ ਨਹੀਂ ਤਾਂ ਮਨ ਵਿੱਚ ਹੀ ਸੋਚ ਲਓ, ਸਾਰੀ ਸ੍ਰਿਸ਼ਟੀ ਦਾ ਰਾਜ ਅੱਜ ਤੁਹਾਡੀ ਝੋਲੀ ਪਾ ਦਿਆਂਗਾ। ਪਰ ਭਾਈ ਮਹਾਂ ਸਿੰਘ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਅੱਥਰੂ ਵਹਾਉਂਦੇ ਰਹੇ। ਉਹ ਕੁਝ ਬੋਲਣਾ ਚਾਹੁੰਦੇ ਸਨ। ਮਹਾਰਾਜ ਨੇ ਆਪਣਾ ਸਿਰ ਉਹਨਾਂ ਦੇ ਨੇੜੇ ਕੀਤਾ। ਬੇਦਾਵਾ ਪਾਤਸ਼ਾਹ ਜੀਓ, ਬੇਦਾਵਾ ਪਾੜ ਦਿਓ। ਮਸਾਂ ਭਾਈ ਮਹਾਂ ਸਿੰਘ ਨੇ ਵਾਕ ਪੂਰਾ ਕੀਤਾ। ਮੈਂ ਸੋਚਦਾ ਕਿ ਕਿੰਨਾ ਕੁਝ ਹੈ ਕਹਿਣ ਨੂੰ, ਕਿੰਨਾ ਕੁਝ ਕਿਹਾ ਜਾ ਸਕਦਾ ਤੇ ਕੁਝ ਵੀ ਕਿਹਾ ਬੇਮਾਨਾ ਜਿਹਾ ਵੀ ਹੋ ਸਕਦਾ, ਕਿਉਂਕਿ ਕੋਇਲਾਂ, ਮੋਰਾਂ, ਬਬੀਹੇ ਜਿਹਾ ਕੰਠ ਨਹੀਂ ਕੋਲ ਤੇ ਝਰਨਿਆਂ, ਨਦੀਆਂ, ਸਮੁੰਦਰਾਂ ਜਿਹਾ ਸੰਗੀਤ ਨਹੀਂ ਤੇ ਨਾ ਹੀ ਦਰਖਤਾਂ ਜਿਹਾ ਸਹਿਜ ਹੈ। ਬਾਬਾ ਕੰਦੀ ਮੇਰੇ ਕੋਲ ਆ ਕੇ ਬੈਠ ਗਿਆ ਸੀ। ਮੇਰੀ ਜਾਚੇ ਸਰਸਾ ਜਿਹਾ ਭਾਗਾਂ ਵਾਲਾ ਕੋਈ ਨਹੀਂ। ਮਾਹੀ ਦੀ ਛੋਹ ਤੇ ਨਾਲ ਹੀ ਨਿਆਮਤਾਂ, ਵੱਡਾ ਤਪ ਹੋਏਗਾ ਸਰਸਾ ਦਾ। ਕਮਾਲ ਦੀ ਗੱਲ ਇਹ ਹੈ ਕਿ ਬੇਕਸਾਰਾ ਯਾਰ ਸਰਸਾ ਨੂੰ ਸਭ ਕੁਝ ਦੇ ਆਇਆ, ਸਾਹਿਤ, ਖਜ਼ਾਨੇ, ਪਰਿਵਾਰ, ਸਭ ਕੁਝ, ਪਰ ਬੇਦਾਵੇ ਵਾਲਾ ਕਾਗਜ਼ ਬੇਦਾਵਾ ਉਹ ਸਾਂਭ ਸਾਂਭ ਰੱਖਦਾ ਹੈ। ਤੇ ਇਹ ਕਹਿ ਕੇ ਬਾਬਾ ਅਲੋਪ ਹੋ ਗਿਆ। ਤੇ ਮਹਾਰਾਜ ਨੇ ਕਮਰ ਕਸੇ ਵਿੱਚੋਂ ਬੇਦਾਵਾ ਕੱਢਿਆ, ਲਹੂ ਨਾਲ ਭਿੱਜਿਆ ਹੋਇਆ। ਮਹਾਰਾਜ ਨੇ ਭਾਈ ਮਹਾਂ ਸਿੰਘ ਦੀਆਂ ਅੱਖਾਂ ਅੱਗੇ ਉਹ ਪਾੜਿਆ ਤੇ ਭਾਈ ਮਹਾਂ ਸਿੰਘ ਦੇ ਚਿਹਰੇ ਤੋਂ ਹੁਣ ਮਹਾ ਆਨੰਦ ਝਲਕਾਂ ਮਾਰ ਰਿਹਾ ਸੀ। ਹੁਣ ਉਹਨਾਂ ਨੂੰ ਕੋਈ ਹੋਰ ਫਿਕਰ ਨਹੀਂ ਰਿਹਾ ਸੀ। ਸ਼ਹਾਦਤਾਂ ਪਾ ਰਹੇ ਮੁਕਤੇ ਸਿੰਘਾਂ ਵਿੱਚੋਂ ਕੋਈ ਵਾਰ-ਵਾਰ ਗਾ ਰਿਹਾ ਸੀ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ, ਕਬੀਰ ਮੋਹਿ ਮਰਨੇ ਕਾ ਚਾਉ ਹੈ ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਮਹਾਰਾਜ ਤਲਵੰਡੀ ਵੱਲ ਆ ਰਹੇ ਨੇ, ਤਲਵੰਡੀ ਆ ਰਹੇ ਨੇ ਮਹਾਰਾਜ। ਬਹੁਤ ਖੇੜੇ ਵਿੱਚ ਇੱਕ ਸਿੰਘ ਤਲਵੰਡੀ ਦੀਆਂ ਜੂਹਾਂ ਤੋਂ ਉੱਚੀ ਉੱਚੀ ਬੋਲਦਾ ਆ ਰਿਹਾ ਸੀ। ਮਹਾਰਾਜ ਨੇ ਹੁਣ ਤਲਵੰਡੀ ਆ ਕੇ ਦਮ ਲੈਣਾ ਸੀ ਤੇ ਤਲਵੰਡੀ ਨੇ ਦਮਦਮਾ ਸਾਹਿਬ ਬਣ ਜਾਣਾ ਸੀ। ਮਹਾਰਾਜ ਦਾ ਸੁਨੇਹਾ ਮਿਲਦਿਆਂ ਭਾਈ ਦੀਪ ਸਿੰਘ ਕੁਝ ਦਿਨ ਪਹਿਲਾਂ ਹੀ ਤਲਵੰਡੀ ਆ ਗਏ ਸਨ। ਦੀਵਾਨ ਸਜ ਗਿਆ ਤੇ ਤਲਵੰਡੀ ਦੇ ਆਲੇ ਦੁਆਲਿਓਂ ਸੰਗਤ ਇਕੱਤਰ ਹੋਣੀ ਸ਼ੁਰੂ ਹੋ ਗਈ। ਸਭ ਮਹਾਰਾਜ ਦੇ ਆਉਣ ਦੀ ਤਾਂਘ ਵਿੱਚ ਬੈਠੇ ਸਨ। ਕਿੰਨੇ ਚਿਰ ਮਗਰੋਂ ਅੱਜ ਮਹਾਰਾਜ ਦੇ ਦੀਦਾਰ ਹੋਣੇ ਸਨ। ਰਬਾਬੀ ਸਿੰਘ ਕੀਰਤਨ ਕਰ ਰਹੇ ਸਨ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਨਾ ਰਹੈ ਕੈਸੇ ਮਿਲੋਂ ਪਿਆਰੇ, ਇੱਕ ਪਲ ਦਿਨਸ ਮੋਕੋ ਕਬੂ ਨਾ ਬਿਹਾਵੈ, ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਜਦ ਰਬਾਬੀ ਸਿੰਘਾਂ ਨੇ ਪੜ੍ਹਿਆ ਜਨ ਨਾਨਕ ਕੋ ਹਰ ਦਰਸ ਦਿਖਾਇਆ, ਤਦੋਂ ਹੀ ਇੱਕ ਸਿੰਘ ਭੱਜਿਆ ਮਾਤਾ ਸਾਹਿਬ ਕੋਲ ਪਹੁੰਚਿਆ ਤੇ ਬੋਲਿਆ, ਮਹਾਰਾਜ ਬਸ ਤਲਵੰਡੀ ਤੋਂ ਕੁਝ ਕੋਹ ਪਿੱਛੇ ਹਨ ਮਾਤਾ ਜੀ।
ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਲੰਗਰ ਵਿੱਚ ਸਨ। ਮਹਾਰਾਜ ਤੇ ਉਹਨਾਂ ਦੇ ਨਾਲ ਆ ਰਹੇ ਸਿੰਘਾਂ ਲਈ ਪ੍ਰਸਾਦਾ ਤਿਆਰ ਹੋ ਰਿਹਾ ਸੀ। ਮਾਤਾ ਸਾਹਿਬ ਨੇ ਬਾਬਾ ਦੀਪ ਸਿੰਘ ਜੀ ਨੂੰ ਆਵਾਜ਼ ਮਾਰੀ, ਇੱਕ ਵੱਡਾ ਬਾਟਾ ਲੈ ਕੇ ਆਇਓ ਭਾਈ ਦੀਪ ਸਿੰਘ ਜੀ। ਸੱਤ ਬਚਨ ਮਾਤਾ ਜੀ, ਕਹਿੰਦਿਆਂ ਬਾਬਾ ਜੀ ਇੱਕ ਸਰਬ ਲੋਹ ਦਾ ਵੱਡਾ ਬਾਟਾ ਮਾਤਾ ਜੀ ਕੋਲ ਲੈ ਆਏ। ਚੂਰਮਾ ਤਿਆਰ ਕਰਨਾ ਹੈ ਇਸ ਵਿੱਚ, ਮਾਤਾ ਸਾਹਿਬ ਨੇ ਦੇਸੀ ਘਿਓ ਚੱਕਦਿਆਂ ਕਿਹਾ। ਮੇਰੇ ਲਾਲਾਂ ਨੂੰ ਬਹੁਤ ਪਸੰਦ ਹੈ ਨਾ, ਤੇ ਮੇਰੇ ਛੋਟੇ ਲਾਲ ਫਤਿਹ ਸਿੰਘ ਲਈ ਗੁੜ ਵਾਲੇ ਚੌਲ। ਮਾਤਾ ਸਾਹਿਬ ਜੀ ਸਾਹਿਬਜ਼ਾਦਿਆਂ ਦੇ ਛਕਣ ਲਈ ਚੂਰਮਾ ਤੇ ਚੌਲ ਤਿਆਰ ਕਰਨ ਲੱਗੇ। ਮਹਾਰਾਜ ਆ ਗਏ ਨੇ ਮਾਤਾ ਸਾਹਿਬ, ਕੁਝ ਚਿਰ ਮਗਰੋਂ ਮੁੜ ਉਸੇ ਸਿੰਘ ਨੇ ਮਾਤਾਵਾਂ ਨੂੰ ਦੱਸਿਆ। ਦਰਸ਼ਨਾਂ ਲਈ ਵਿਆਕੁਲ ਹੋ ਰਹੀ ਸੰਗਤ ਮਹਾਰਾਜ ਦੇ ਚਰਨਾਂ ਤੇ ਢਹਿ ਪਈ। ਸਭ ਨੂੰ ਦੁਲਾਰਦੇ ਤੇ ਪਿਆਰ ਦਿੰਦੇ ਸਤਿਗੁਰੂ ਅੱਗੇ ਵਧਦੇ ਰਹੇ। ਮਾਤਾ ਸੁੰਦਰੀ ਜੀ ਨੇ ਅੱਗੇ ਹੋ ਕੇ ਮਹਾਰਾਜ ਦੇ ਚਰਨ ਛੂਹੇ ਤੇ ਨਾਲ ਆਏ ਸਿੰਘਾਂ ਵੱਲ ਕੁਝ ਟੋਲਦੀਆਂ ਨਜ਼ਰਾਂ ਨਾਲ ਦੇਖਣ ਲੱਗੇ। ਮਾਤਾ ਸਾਹਿਬ ਨੇ ਚੂਰਮੇ ਤੇ ਚੌਲਾਂ ਵਾਲੇ ਬਾਟੇ ਬਾਬਾ ਦੀਪ ਸਿੰਘ ਜੀ ਨੂੰ ਫੜਾਏ ਤੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ। ਮੁੜ ਉਹਨਾਂ ਬਾਟੇ ਫੜੇ ਤੇ ਮਹਾਰਾਜ ਵੱਲ ਸਵਾਲੀਆਂ ਨਜ਼ਰਾਂ ਨਾਲ ਦੇਖਣ ਲੱਗੇ। ਮਾਤਾ ਸੁੰਦਰੀ ਜੀ ਸਾਹਿਬਜ਼ਾਦਿਆਂ ਨੂੰ ਟੋਲਦੇ ਟੋਲਦੇ ਪਿੱਛੇ ਤੱਕ ਚਲੇ ਗਏ ਸਨ। ਕਿੱਥੇ ਨੇ ਮੇਰੇ ਦੁਲਾਰੇ? ਹੁਣ ਤੱਕ ਤਾਂ ਉਹਨਾਂ ਮਾਂ ਦੀ ਗੋਦ ਵਿੱਚ ਆ ਜਾਣਾ ਸੀ, ਉਹ ਬੋਲ ਰਹੇ ਸਨ। ਮਹਾਰਾਜ ਦੇ ਨਾਲ ਆਏ ਸਿੰਘਾਂ ਨੇ ਸੁਣ ਵੀ ਲਿਆ, ਪਰ ਕਿਸੇ ਦਾ ਕੁਝ ਬੋਲਣ ਦਾ ਜੇਰਾ ਨਾ ਹੋਇਆ। ਇਹ ਤੁਸੀਂ ਕੀ ਤਿਆਰ ਕੀਤਾ ਹੈ? ਮਹਾਰਾਜ ਨੇ ਮਾਤਾ ਸਾਹਿਬ ਨੂੰ ਪੁੱਛਿਆ। ਇਹ ਚੂਰਮਾ ਤੇ ਗੁੜ ਵਾਲੇ ਚੌਲ ਨੇ ਮੇਰੇ ਪੁੱਤਰਾਂ ਲਈ। ਫਿਰ ਵਰਤਾ ਦਿਓ ਆਪਣੇ ਪੁੱਤਰਾਂ ਨੂੰ। ਇਹ ਚਾਰਾਂ ਨੇ ਨਹੀਂ, ਹਜ਼ਾਰਾਂ ਨੇ ਛਕਣਾ ਹੈ। ਮਹਾਰਾਜ ਮਾਤਾ ਸਾਹਿਬ ਵੱਲ ਦੇਖਦਿਆਂ ਬੋਲੇ। ਇਸ ਤੋਂ ਪਹਿਲਾਂ ਕਿ ਮਾਤਾ ਸਾਹਿਬ ਕੁਝ ਕਹਿੰਦੇ, ਮਾਤਾ ਸੁੰਦਰੀ ਜੀ ਸਾਹਿਬਜ਼ਾਦਿਆਂ ਨੂੰ ਪਿੱਛੋਂ ਲੱਭਦੇ ਹੋਏ ਅੱਗੇ ਆਏ ਤੇ ਮਹਾਰਾਜ ਨੂੰ ਪੁੱਛਦਿਆਂ ਬੋਲੇ, ਮੇਰੇ ਲਾਲ ਕਿੱਥੇ ਨੇ ਪਾਤਸ਼ਾਹ, ਮੇਰੇ ਲਾਲ? ਤੇ ਉਹਨਾਂ ਤੋਂ ਅੱਗੇ ਹੋਰ ਕੁਝ ਨਾ ਬੋਲਿਆ ਗਿਆ। ਤੇਰੇ ਲਾਲ ਹੁਣ ਸਿਰਫ ਤੇਰੇ ਲਾਲ ਨਹੀਂ ਰਹੇ, ਉਹ ਕੁੱਲ ਜਗਤ ਦੇ ਚਾਨਣ ਮੁਨਾਰੇ ਹੋ ਗਏ ਨੇ। ਮਾਤਾ ਸਾਹਿਬ ਦੇ ਹੱਥ ਫੜੇ ਬਾਟੇ ਕੰਬ ਗਏ। ਮਾਤਾ ਜੀ ਨੇ ਪਹਿਲਾਂ ਚੌਲਾਂ ਵੱਲ, ਫੇਰ ਚੂਰਮੇ ਵੱਲ ਤੇ ਫੇਰ ਮਹਾਰਾਜ ਵੱਲ ਦੇਖਿਆ। ਮੁੜ ਉਹ ਬਾਟਿਆਂ ਵੱਲ ਦੇਖਣ ਲੱਗੇ। ਤਦ ਤੱਕ ਸਰਬੱਤ ਸੰਗਤ ਮਹਾਰਾਜ ਅੱਗੇ ਸਜ ਗਈ ਸੀ। ਮਹਾਰਾਜ ਨੇ ਖਾਲਸੇ ਵੱਲ ਤੱਕਿਆ ਤੇ ਬੋਲੇ, ਇਹਨਾਂ ਹਜ਼ਾਰਾਂ ਤੋਂ ਅਸੀਂ ਚਾਰ ਵਾਰ ਦਿੱਤੇ ਹਨ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਮਾਤਾ ਸਾਹਿਬ ਨੇ ਚੂਰਮੇ ਵਾਲੇ ਬਾਟੇ ਵੱਲ ਤੱਕਿਆ, ਬਾਟੇ ਲੈ ਕੇ ਅੱਗੇ ਵਧੇ ਤੇ ਆਪਣੇ ਪੁੱਤਰ ਨੂੰ ਵਰਤਾਉਣਾ ਸ਼ੁਰੂ ਕੀਤਾ, ਆਪਣੇ ਪੰਜਵੇਂ ਪੁੱਤਰ ਨੂੰ, ਖਾਲਸੇ ਨੂੰ। ਮਾਤਾ ਸਾਹਿਬ ਬਾਟੇ ਵਿੱਚੋਂ ਗੱਫੇ ਵਰਤਾਉਣ ਲੱਗੇ। ਜਿਸ ਦੇ ਬੁੱਕ ਚੂਰਮਾ ਆਵੇ ਉਹ ਕਹੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਤੇ ਜਿਸ ਦੇ ਹਿੱਸੇ ਮਿੱਠੇ ਚੌਲ ਆਉਣ, ਉਹ ਕਹੇ ਧੰਨ ਧੰਨ ਮਹਾਕਾਲ ਬਾਬਾ ਫਤਿਹ ਸਿੰਘ ਜੀ। ਮਾਤਾ ਜੀ ਇਨ ਪੁੱਤਰਾਂ ਨੂੰ ਵਰਤਾਉਂਦੇ ਗਏ। ਭਾਈ ਦਇਆ ਸਿੰਘ, ਭਾਈ ਮਨੀ ਸਿੰਘ, ਭਾਈ ਕਾਹਨ ਸਿੰਘ, ਭਾਈ ਦਰਬਾਰਾ ਸਿੰਘ, ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ, ਬਾਬਾ ਮਸਤਾਨ ਸਿੰਘ, ਬਾਬਾ ਸ਼ਾਮ ਸਿੰਘ ਤੇ ਇਸ ਤਰ੍ਹਾਂ ਵਰਤਾਉਂਦਿਆਂ ਵਰਤਾਉਂਦਿਆਂ ਮਾਤਾ ਸਾਹਿਬ ਬਾਬਾ ਦੀਪ ਸਿੰਘ ਜੀ ਕੋਲ ਆ ਗਏ। ਉਹ ਸਿੰਘਾਂ ਵਿੱਚ ਸਭ ਤੋਂ ਪਿੱਛੇ ਬੈਠੇ ਸਨ। ਮਾਤਾ ਜੀ ਨੇ ਬਾਟੇ ਵੱਲ ਦੇਖਿਆ ਤੇ ਬੋਲੇ, ਥੋੜ੍ਹਾ ਜਿਹਾ ਚੂਰਮਾ ਬਚਿਆ ਹੈ ਤੇ ਥੋੜ੍ਹੇ ਚੌਲ, ਤੁਹਾਡੇ ਹਿੱਸੇ ਦੋਨੋਂ ਹੀ ਆਉਣਗੇ। ਮੇਰੇ ਧੰਨ ਭਾਗ ਮਾਤਾ ਸਾਹਿਬ, ਬਾਬਾ ਜੀ ਨੇ ਗੱਫਾ ਲੈਂਦਿਆਂ ਕਿਹਾ। ਉਹਨਾਂ ਮਾਤਾ ਸਾਹਿਬ ਦੇ ਪੈਰ ਛੂਹੇ ਤੇ ਪੁੱਤਰਾਂ ਵਾਂਗ ਥਾਪੜਾ ਲਿਆ। ਚਮਕੌਰ ਦੀ ਗੜ੍ਹੀ ਵਾਲੀ ਬਹਾਦਰੀ ਤੇ ਸਰਹੰਦ ਦੀਆਂ ਦੀਵਾਰਾਂ ਜਿਹਾ ਸਿਦਕ ਹੈ ਤੁਹਾਡੇ ਲੇਖਾਂ ਵਿੱਚ, ਮਾਤਾ ਸਾਹਿਬ ਬੋਲੇ ਤੇ ਬਾਬਾ ਜੀ ਨੇ ਆਪਣਾ ਸੀਸ ਮਾਤਾ ਜੀ ਦੇ ਚਰਨਾਂ ਤੇ ਧਰ ਦਿੱਤਾ। ਸਿਰ ਆਪ ਦੀ ਅਮਾਨਤ ਹੈ ਮਾਤਾ ਸਾਹਿਬ, ਆਪ ਜੀ ਨੂੰ ਸਮਰਪਣ ਕਰਦਾ ਹਾਂ ਤੇ ਅੱਥਰੂਆਂ ਨਾਲ ਮਾਤਾ ਸਾਹਿਬ ਦੇ ਚਰਨ ਧੋ ਦਿੱਤੇ। ਮਹਾਰਾਜ ਨੇ ਦਮਦਮੇ ਬੈਠ ਕੇ ਆਦਿ ਬੀੜ ਦਾ ਕਾਰਜ ਸੰਪੂਰਨ ਕਰਵਾਇਆ। ਇਸ ਇਲਾਹੀ ਕੰਮ ਵਿੱਚ ਭਾਈ ਮਨੀ ਸਿੰਘ ਜੀ ਦਾ ਸਾਥ ਬਾਬਾ ਦੀਪ ਸਿੰਘ ਜੀ ਨੇ ਤਨਦੇਹੀ ਨਾਲ ਨਿਭਾਇਆ। ਲਿਖਾਈ ਦਾ ਕਾਰਜ ਕਰਦਿਆਂ ਜੋ ਕਲਮ ਘਸ ਜਾਂਦੀ ਉਸ ਨੂੰ ਦੁਬਾਰਾ ਨਾ ਘੜਿਆ ਜਾਂਦਾ ਤੇ ਮਹਾਰਾਜ ਦੇ ਕਹਿਣ ਤੇ ਸੰਭਾਲ ਲਿਆ ਜਾਂਦਾ। ਆਦਿ ਬੀੜ ਸਾਹਿਬ, ਜਿਸ ਨੂੰ ਕਿ ਹੁਣ ਦਮਦਮੇ ਵਾਲੀ ਬੀੜ ਕਿਹਾ ਜਾਣਾ ਸੀ, ਦੀ ਲਿਖਾਈ ਸੰਪੂਰਨ ਹੋ ਜਾਣ ਤੇ ਮਹਾਰਾਜ ਨੇ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਤੇ ਹੋਰ ਸਿੰਘਾਂ ਨੂੰ ਨਾਲ ਲਿਆ ਤੇ ਸਰੋਵਰ ਕੋਲ ਆ ਖਲੋਤੇ। ਉਹ ਸਭ ਕਲਮਾਂ ਕਿੱਥੇ ਨੇ ਭਾਈ, ਜੋ ਗ੍ਰੰਥ ਦੀ ਲਿਖਾਈ ਲਈ ਵਰਤੀਆਂ ਸਨ? ਮਹਾਰਾਜ ਨੇ ਬਾਬਾ ਜੀ ਨੂੰ ਪੁੱਛਿਆ। ਬਾਬਾ ਜੀ ਤਾਂ ਉਹਨਾਂ ਕਲਮਾਂ ਨੂੰ ਆਪਣੇ ਸਾਹਾਂ ਨਾਲੋਂ ਵੀ ਵੱਧ ਨੇੜੇ ਰੱਖਦੇ ਸਨ। ਉਹਨਾਂ ਖਜ਼ਾਨੇ ਵਿੱਚੋਂ ਉਹ ਸਾਰੀਆਂ ਕਲਮਾਂ ਕੱਢੀਆਂ ਤੇ ਮਹਾਰਾਜ ਅੱਗੇ ਕਰ ਦਿੱਤੀਆਂ। ਮਹਾਰਾਜ ਨੇ ਉਹ ਸਭ ਕਲਮਾਂ ਸਰੋਵਰ ਵਿੱਚ ਸੁੱਟ ਦਿੱਤੀਆਂ। ਸਿਆਹੀ ਵੀ ਬਚੀ ਹੈ ਭਾਈ? ਮਹਾਰਾਜ ਨੇ ਭਾਈ ਮਨੀ ਸਿੰਘ ਜੀ ਨੂੰ ਪੁੱਛਿਆ। ਜੀ ਸੱਚੇ ਪਾਤਸ਼ਾਹ। ਉਹ ਵੀ ਮੰਗਵਾਓ। ਮਹਾਰਾਜ ਦੀ ਆਗਿਆ ਦਾ ਪਾਲਣ ਕੀਤਾ ਗਿਆ ਤੇ ਸਿਆਹੀ ਦੀਆਂ ਦਵਾਤਾਂ ਮਹਾਰਾਜ ਕੋਲ ਲਿਆਂਦੀਆਂ ਗਈਆਂ। ਦਵਾਤਾਂ ਫੜਦਿਆਂ ਸੱਚੇ ਪਾਤਸ਼ਾਹ ਉਹ ਸਿਆਹੀ ਵੀ ਸਰੋਵਰ ਵਿੱਚ ਡੋਲ੍ਹਣ ਲੱਗੇ ਤੇ ਬੋਲੇ, ਇਹ ਅਸਥਾਨ ਅੱਜ ਤੋਂ ਗੁਰੂ ਕੀ ਕਾਸ਼ੀ ਹੋਏਗਾ। ਇਸ ਥਾਂ ਤੇ ਅਰਦਾਸ ਬੇਨਤੀ ਕਰਕੇ ਮੂੜ ਸਿਆਣੇ ਹੋ ਜਾਇਆ ਕਰਨਗੇ। ਕਵੀਆਂ, ਲਿਖਾਰੀਆਂ, ਵਿਦਵਾਨਾਂ ਦਾ ਇਹ ਗੜ੍ਹ ਬਣੇਗੀ। ਦਮਦਮੇ ਕਾਰਜ ਸੰਪੰਨ ਹੋ ਜਾਣ ਮਗਰੋਂ ਮਹਾਰਾਜ ਨੇ ਦੱਖਣ ਵੱਲ ਚਾਲਾ ਮਾਰਿਆ। ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਤੇ ਬਾਬਾ ਦੀਪ ਸਿੰਘ ਜੀ ਨੂੰ ਇੱਥੇ ਦਮਦਮੇ ਟਿਕਣ ਦਾ ਹੁਕਮ ਦਿੱਤਾ। ਮਹਾਰਾਜ ਦਾ ਬਚਨ ਪਾਲਦਿਆਂ ਬਾਬਾ ਜੀ ਹੁਣ ਦਮਦਮੇ ਹੀ ਰਹਿਣ ਲੱਗੇ। ਉਹਨਾਂ ਭਾਈ ਮਨੀ ਸਿੰਘ ਦੀਆਂ ਉਹਨਾਂ ਨੂੰ ਦਿੱਤੀਆਂ ਉਹ ਕਲਮਾਂ ਕੱਢੀਆਂ ਜੋ ਸੱਚੇ ਸਤਿਗੁਰਾਂ ਆਪਣੇ ਮੁਬਾਰਕ ਹੱਥਾਂ ਨਾਲ ਵੱਡੇ ਕਾਰਜਾਂ ਲਈ ਘੜੀਆਂ ਸਨ। ਬਾਬਾ ਜੀ ਨੇ ਆਪਣੇ ਹੱਥੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪਾਂ ਦੇ ਉਤਾਰੇ ਸ਼ੁਰੂ ਕੀਤੇ।
ਚਾਰ ਸਰੂਪ ਤਿਆਰ ਕਰਕੇ ਉਹਨਾਂ ਦਸਵੇਂ ਪਾਤਸ਼ਾਹ ਦੇ ਗ੍ਰੰਥ ਦਾ ਉਤਾਰਾ ਸ਼ੁਰੂ ਕੀਤਾ। ਇਸ ਸਮੇਂ ਦੌਰਾਨ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਤੋਂ ਪੰਜਾਬ ਵੱਲ ਚੱਲ ਪਏ ਸਨ। ਸਰਹੰਦ, ਸਢੌਰੇ, ਸਮਾਣੇ ਨੂੰ ਮਿੱਟੀ ਵਿੱਚ ਮੇਲਣ ਲਈ ਬਾਬਾ ਦੀਪ ਸਿੰਘ ਜੀ ਜਥੇ ਸਮੇਤ ਬਾਬਾ ਬੰਦਾ ਸਿੰਘ ਜੀ ਨੂੰ ਜਾ ਮਿਲੇ। ਸਰਹੰਦ ਪਹੁੰਚਦਿਆਂ ਤੱਕ ਤਾਂ ਵਜ਼ੀਰ ਖਾਨ ਨੂੰ ਸਿੰਘਾਂ ਦੇ ਜੋਸ਼ ਬਾਰੇ ਖਬਰ ਹੋ ਚੁੱਕੀ ਸੀ। ਉਹ ਸੰਜੋਅ ਪਹਿਨ ਕੇ ਤੇ ਹਾਥੀ ਉੱਤੇ ਸਵਾਰ ਹੋ ਕੇ ਨਿਕਲਿਆ ਜ਼ਰੂਰ, ਪਰ ਉਸ ਨੂੰ ਆਪਣਾ ਕਾਲ ਸਾਹਮਣੇ ਸਾਕਸ਼ਾਤ ਖਲੋਤਾ ਦਿਸ ਰਿਹਾ ਸੀ। ਉਸ ਨੂੰ ਆਪਣੇ ਹਾਥੀ ਮੂਹਰੇ ਬਾਬਾ ਦੀਪ ਸਿੰਘ ਜੀ ਦਾ ਘੋੜਾ ਖਲੋਤਾ ਦਿਖਾਈ ਦਿੱਤਾ। ਉਸ ਨੇ ਮਹਾਵਤ ਨੂੰ ਹਾਥੀ ਪਿੱਛੇ ਲਿਜਾਣ ਲਈ ਕਿਹਾ। ਹਾਥੀ ਦੀ ਸੁਸਤ ਚਾਲ ਕਰਕੇ ਵਜ਼ੀਰ ਖਾਨ ਉਤਰ ਕੇ ਘੋੜੇ ਤੇ ਹੋ ਗਿਆ, ਪਰ ਭਾਈ ਫਤਿਹ ਸਿੰਘ ਜਿਹੇ ਯੋਧਿਆਂ ਨੇ ਉਸ ਨੂੰ ਜਾ ਢਾਹਿਆ। ਬੰਦਈਆਂ ਨਾਲ ਤੱਤ ਖਾਲਸੇ ਦੇ ਵਿਗਾੜ ਮਗਰੋਂ ਬਾਬਾ ਜੀ ਮੁੜ ਦਮਦਮੇ ਆ ਗਏ। ਉਹਨਾਂ ਮਹਾਰਾਜ ਦੇ ਸਰੂਪਾਂ ਦਾ ਰਹਿੰਦਾ ਕਾਰਜ ਆਰੰਭ ਕੀਤਾ। ਹੁਣ ਬਾਬਾ ਜੀ ਨਾਲ-ਨਾਲ ਹੋਰ ਵਿਦਿਆਰਥੀ ਵੀ ਤਿਆਰ ਕਰ ਰਹੇ ਸਨ ਜੋ ਲਿਖਣ ਦੇ ਕਾਰਜ ਨੂੰ ਅੱਗੇ ਤੋਰਨ। ਇਸ ਤਰ੍ਹਾਂ ਕਈ ਵਰ੍ਹੇ ਬੀਤ ਗਏ, ਪਰ ਇਹ ਨਹੀਂ ਸੀ ਕਿ ਉਹ ਖੰਡਾ ਵਾਹੁਣਾ ਭੁੱਲ ਗਏ ਸਨ। ਅਬਦਾਲੀ ਦੀ ਆਮਦ ਤੇ ਹਿੰਦੁਸਤਾਨ ਵਿੱਚੋਂ ਅਫਗਾਨਾਂ ਵੱਲੋਂ ਲੁੱਟ ਦੇ ਮਾਲ ਦੇ ਨਾਲ-ਨਾਲ ਕੈਦ ਕਰਕੇ ਲਿਜਾਈਆਂ ਜਾ ਰਹੀਆਂ ਕੁੜੀਆਂ ਦੀਆਂ ਚੀਕਾਂ ਬਾਬਾ ਜੀ ਨੂੰ ਵੀ ਸੁਣੀਆਂ। ਉਹਨਾਂ ਕਈ ਵਾਰ ਅਬਦਾਲੀ ਲਸ਼ਕਰ ਨਾਲ ਟੱਕਰ ਲੈ ਕੇ ਕੁੜੀਆਂ ਆਜ਼ਾਦ ਕਰਵਾਈਆਂ। ਪਾਪੀ ਮੱਸੇ ਰੰਗੜ ਦਾ ਸਿਰ ਲਾਹੁਣ ਲਈ ਬੁੱਢੇ ਜੌਹੜ ਤੋਂ ਤੁਰੇ ਸੂਰਮੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਅੰਮ੍ਰਿਤਸਰ ਸਾਹਿਬ ਵੱਲ ਜਾਂਦਿਆਂ ਬਾਬਾ ਜੀ ਕੋਲ ਦਮਦਮੇ ਰੁਕੇ ਸਨ। ਉਹਨਾਂ ਦੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਬਹਾਲ ਕਰਵਾਉਣ ਦੀ ਅਰਦਾਸ ਵੀ ਬਾਬਾ ਜੀ ਨੇ ਕੀਤੀ। ਸਿੰਘਾਂ ਨੇ ਵਾਪਸੀ ਤੇ ਨੇਜੇ ਉੱਤੇ ਟੰਗਿਆ ਹੋਇਆ ਮੱਸੇ ਦਾ ਸਿਰ ਬਾਬਾ ਜੀ ਨੂੰ ਵੀ ਦਿਖਾਇਆ ਸੀ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਤੇ ਦਸਮ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਿਆਂ ਬਾਬਾ ਜੀ ਜੰਗ ਦੇ ਮੈਦਾਨ ਵਿੱਚ ਜੂਝ ਰਹੇ ਪੰਥ ਦੇ ਮੋਢੇ ਨਾਲ ਮੋਢਾ ਲਾ ਕੇ ਵੀ ਸਦਾ ਖੜ੍ਹਦੇ ਰਹੇ। ਹੁਣ ਤੱਕ ਦਲ ਖਾਲਸੇ ਵੱਲੋਂ ਪੰਥ ਦੇ ਬਣਾਏ ਗਏ 5 ਜੱਥਿਆਂ ਵਿੱਚੋਂ ਸ਼ਹੀਦਾਂ ਦੇ ਜੱਥੇ ਦਾ ਨਿਸ਼ਾਨ ਸਾਹਿਬ ਵੀ ਬਾਬਾ ਜੀ ਕੋਲ ਆ ਗਿਆ ਸੀ। ਇਸ ਜੱਥੇ ਤੋਂ ਹੀ ਅੱਗੇ ਜਾ ਕੇ ਸ਼ਹੀਦੀ ਮਿਸਲ ਦਾ ਜਨਮ ਹੋਇਆ ਸੀ। ਕਮਾਲ ਦੀ ਗੱਲ ਤਾਂ ਇਹ ਸੀ ਕਿ ਇਹਨਾਂ ਸਿੰਘਾਂ ਨੂੰ ਜਿਉਂਦੇ ਜੀ ਹੀ ਸ਼ਹੀਦ ਕਿਹਾ ਜਾਣ ਲੱਗਾ ਸੀ। ਇੱਕ ਦਿਨ ਦਮਦਮਾ ਸਾਹਿਬ ਜਦ ਦੀਵਾਨ ਲੱਗਾ ਹੋਇਆ ਸੀ ਤੇ ਬਾਬਾ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਕਰ ਰਹੇ ਸਨ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਇੱਕ ਸਿੰਘ ਭੱਜਿਆ ਦੀਵਾਨ ਵੱਲ ਆ ਰਿਹਾ ਸੀ। ਦੀਵਾਨ ਵਿੱਚ ਪਿੱਛੇ ਖਲੋਤੇ ਪਹਿਰੇਦਾਰ ਸਿੰਘਾਂ ਨੇ ਉਸ ਨੂੰ ਰੋਕਿਆ। ਕੀ ਹੋਇਆ ਸਿੰਘਾ, ਇੰਨੀ ਤੇਜ਼ੀ ਵਿੱਚ ਕਿਉਂ ਭੱਜ ਰਿਹਾ ਹੈ? ਜੇ ਮੈਂ ਥੋੜ੍ਹੀ ਹੋਰ ਦੇਰੀ ਕਰ ਦਿੱਤੀ ਤਾਂ ਅਨਰਥ ਹੋ ਜਾਵੇਗਾ। ਖਾਲਸਾ ਜੀ, ਹਫਦਾ ਹੋਇਆ ਉਹ ਸਿੰਘ ਬੋਲਿਆ, ਮੈਨੂੰ ਛੇਤੀ ਨਾਲ ਬਾਬਾ ਦੀਪ ਸਿੰਘ ਜੀ ਕੋਲ ਲੈ ਚੱਲੋ। ਪਰ ਕੁਝ ਦੱਸ ਤਾਂ ਸਹੀ। ਸਾਰੀ ਗੱਲ ਉੱਥੇ ਹੀ ਖੋਲ੍ਹ ਕੇ ਦੱਸਾਂਗਾ ਸਿੰਘ ਜੀ। ਮੇਰਾ ਦਿਲ ਇੰਨਾ ਕਰੜਾ ਨਹੀਂ ਕਿ ਵਾਰ-ਵਾਰ ਉਹ ਘਟਨਾ ਦੁਹਰਾ ਸਕਾਂ। ਹੁਣ ਸਿੰਘ ਭਾਵੁਕ ਹੋ ਰਿਹਾ ਸੀ, ਸੋ ਪਹਿਰੇਦਾਰ ਸਿੰਘ ਉਸ ਨੂੰ ਬਾਬਾ ਜੀ ਕੋਲ ਲੈ ਕੇ ਤੁਰ ਪਏ। ਬਾਬਾ ਜੀ ਨੂੰ ਉਸ ਦੇ ਭੱਜੇ ਆਉਣ ਤੋਂ ਹੀ ਕਿਸੇ ਬਿਪਤਾ ਦਾ ਅੰਦਾਜ਼ਾ ਹੋ ਗਿਆ ਸੀ। ਉਹਨਾਂ ਕਥਾ ਦੀ ਸਮਾਪਤੀ ਕੀਤੀ। ਅਨਰਥ ਹੋ ਗਿਆ ਬਾਬਾ ਜੀ, ਕਹਿਰ ਹੋ ਗਿਆ। ਸਾਹ ਲੈ ਲੈ ਭਾਈ ਸਿੰਘਾ ਤੇ ਸਹਿਜ ਨਾਲ ਦੱਸ। ਅਫਗਾਨ ਅੰਮ੍ਰਿਤਸਰ ਸਾਹਿਬ ਤੇ ਚੜ੍ਹ ਆਏ ਨੇ ਬਾਬਾ ਜੀ।
ਤੇ ਉਹ ਕਿਹੜਾ ਪਹਿਲੀ ਵਾਰ ਆਏ ਨੇ, ਲੁੱਟ ਮਾਰ ਦੀ ਨੀਤ ਭਰਦੀ ਹੀ ਨਹੀਂ ਉਹਨਾਂ ਦੀ। ਬਾਬਾ ਜੀ ਤੋਂ ਪਹਿਲਾਂ ਹੀ ਭਾਈ ਦਿਆਲ ਸਿੰਘ ਬੋਲੇ, ਨਹੀਂ ਖਾਲਸਾ ਜੀ, ਲੁੱਟਾਂ ਮਾਰਾਂ ਦੀ ਪਰਵਾਹ ਤਾਂ ਅਸੀਂ ਕਦ ਦੀ ਛੱਡ ਦਿੱਤੀ ਹੈ। ਉਹ ਸਾਰਾ ਹਿੰਦੁਸਤਾਨ ਲੁੱਟਦੇ ਹਨ ਤੇ ਅਸੀਂ ਉਹਨਾਂ ਨੂੰ ਲੁੱਟ ਲੈਂਦੇ ਹਾਂ। ਉਹ ਤਾਂ ਐਤਕੀ ਕਿਸੇ ਹੋਰ ਬਿਰਤੀ ਨਾਲ ਅੰਮ੍ਰਿਤਸਰ ਵੱਲ ਚੜ੍ਹ ਕੇ ਆਏ ਨੇ, ਤੈਮੂਰ ਤੇ ਜਹਾਨ ਖਾਨ। ਬਾਬਾ ਜੀ ਨੇ ਸਿੰਘ ਦੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਿਆ ਸੀ ਕਿ ਜ਼ਰੂਰ ਅਬਦਾਲੀ ਲਸ਼ਕਰ ਦੀ ਮੈਲੀ ਨਜ਼ਰ ਦਰਬਾਰ ਸਾਹਿਬ ਉੱਤੇ ਪਈ ਹੋਵੇਗੀ। ਜਹਾਨ ਖਾਂ ਦੀ ਬਦਨੀਤੀ ਤੋਂ ਬਾਬਾ ਜੀ ਪਹਿਲਾਂ ਵੀ ਵਾਕਿਫ ਸਨ। ਕੀ ਉਹਨਾਂ ਦਰਬਾਰ ਸਾਹਿਬ ਦਾ ਰੁਖ ਕੀਤਾ ਹੈ? ਬਾਬਾ ਜੀ ਬੋਲੇ। ਜੀ ਬਾਬਾ ਜੀ। ਉਹ ਸਿੰਘ ਇੰਨਾ ਕੁ ਬੋਲ ਸਕਿਆ। ਬਾਬਾ ਜੀ ਉੱਠੇ, ਖੰਡੇ ਨੂੰ ਕਮਰ ਕਸੇ ਵਿੱਚ ਕਸਿਆ, ਦ੍ਰਿੜਤਾ ਨਾਲ ਨੇਜਾ ਹੱਥ ਵਿੱਚ ਫੜਿਆ ਤੇ ਮਹਾਰਾਜ ਅੱਗੇ ਅਰਦਾਸ ਕਰਨ ਲੱਗੇ। ਹੇ ਸੱਚੇ ਪਾਤਸ਼ਾਹ, ਕਲਗੀਧਰ ਪਿਤਾ ਜੀਓ ਮਹਾਰਾਜ, ਲਾਜ ਰੱਖਣੀ। ਹੇ ਜਗਤ ਮਾਤਾ ਆਦਿ ਸ਼ਕਤੀ ਮਾਤਾ ਸਾਹਿਬ ਜੀਓ, ਆਪ ਜੀ ਦੀ ਅਸੀਸ ਨੂੰ ਸਿਰ ਨਾਲ ਨਿਭਾ ਸਕਾਂ, ਸਿਦਕ ਬਖਸ਼ਿਓ। ਬਾਬਾ ਜੀ ਬਸ ਇੰਨਾ ਬੋਲੇ ਤੇ ਹੱਥ ਧਰਤੀ ਨੂੰ ਛੁਹਾ ਕੇ ਮੱਥੇ ਨੂੰ ਲਾਇਆ। ਸੀਸ ਲੇਖੇ ਲਾਉਣ ਦਾ ਵੇਲਾ ਆ ਗਿਆ ਹੈ ਖਾਲਸਾ ਜੀ, ਨਾਮ ਨਾਲ ਲੱਗੇ ਸ਼ਹੀਦ ਦੀ ਲੱਜ ਪਾਲਣ ਦਾ ਵੇਲਾ ਆ ਗਿਆ ਹੈ। ਅੰਮ੍ਰਿਤਸਰ ਸਿੰਘਾਂ ਦੇ ਲਹੂ ਦੀ ਮੰਗ ਕਰ ਰਿਹਾ ਹੈ। ਤੁਰਨ ਲੱਗਿਆਂ ਬਾਬਾ ਜੀ ਨੇ ਦਮਦਮਾ ਸਾਹਿਬ ਦੀ ਸੇਵਾ ਭਾਈ ਨੱਥਾ ਸਿੰਘ ਸਮੇਤ ਕੁਝ ਨੇੜਲੇ ਸਿੰਘਾਂ ਨੂੰ ਸੌਂਪ ਦਿੱਤੀ। ਸਾਰਾ ਜੱਥਾ ਬਾਬਾ ਜੀ ਦੇ ਮਗਰ ਹੋ ਤੁਰਿਆ। ਬਾਬਾ ਜੀ ਦੇ ਵਿਦਿਆਰਥੀ ਵੀ ਸਭ ਨਾਲ ਹੋ ਤੁਰੇ। ਇੱਕ ਵਿਦਿਆਰਥੀ ਗਾ ਰਿਹਾ ਸੀ, ਅਬ ਜੂਝਣ ਕੋ ਦਾਓ, ਅਬ ਜੂਝਣ ਕੋ ਦਾਓ, ਅਬ ਜੂਝਣ ਕੋ ਦਾਓ, ਅਬ ਜੂਝਣ ਕੋ ਦਾਓ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ, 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 ਅਬ ਜੂਝਣ ਕੋ ਦਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।